ਇੰਨੇ ਘੱਟ ਪੈਸੇ ਦੇ ਵਿੱਚ ਬਾਈ ਬੰਦੇ ਦੋ ਟਰਾਲੀਆਂ ਫਰਨੀਚਰ ਦੀਆਂ ਦੇ ਰਹੇ ਭਰ ਕੇ, ਉਹ ਵੀ ਟਾਹਲੀ ਦਾ। ਜਿੰਨਾ ਤੁਹਾਡੇ ਕੈਮਰੇ ਦੇ ਵਿੱਚ ਆ ਰਿਹਾ ਸਾਰਾ ਫਰਨੀਚਰ ਟਾਹਲੀ ਦਾ ਹੈ। ਤੇ ਮਾਰਕੀਟ ਹਿਲਾਤੀ ਬਾਈ ਨੇ ਇਹ ਰੇਟ ਪਾ ਕੇ। ਇਹ ਰੇਟ ਬਾਈ ਕਹਿੰਦੇ ਮਾਰਕੀਟ ਦੇ ਵਿੱਚ ਹਜੇ ਤੱਕ ਇਹ ਰੇਟ ਕਿਸੇ ਨੇ ਪਾਇਆ ਨਹੀਂ ਜਿੰਨਾ ਫਰਨੀਚਰ ਅਸੀਂ ਦੇਵਾਂਗੇ। ਬਾਈ ਇਹਦੇ ਵਿੱਚ ਹੈ ਕੀ ਕੁਛ ਹੈ, ਪਹਿਲਾਂ ਇਹ ਦੱਸੋ।
ਇਹਦੇ ਵਿੱਚ ਇੱਕ ਤਾਂ ਜੀ ਆਪਣੀ ਸੱਤ ਪੰਜ ਦੀ ਵੱਡੀ ਅਲਮਾਰੀ ਆ ਗਈ, ਦੋ ਫੁੱਟ ਡੀਪ ਬਣੀ ਹੋਈ ਹੈ, ਡੂੰਘੀ ਦੋ ਫੁੱਟ ਬਣੀ ਹੋਈ ਹੈਗੀ, ਸਾਰੀ ਵਧੀਆ ਪਾਲਸ਼ ਹੋਈ ਹੈ, ਪੀਯੂ ਪਾਲਸ਼ ਜਿਹਨੂੰ ਕਹਿ ਦਿੰਦੇ ਨੇ।
ਠੀਕ ਹੈ ਜੀ। ਡੂੰਘੀ ਹੈ ਪੂਰੀ। ਹੂੰ
ਉੱਪਰ ਪਿਓਰ
ਹੂੰ ਬਾਕੀ ਬਾਕੀ ਉਹ ਫਰਨੀਚਰ ਨਹੀਂ ਹੈਗਾ ਬਈ, ਪੰਜ ਸਾਲ ਦੀ ਗਾਰੰਟੀ ਹੈ ਇਹਨਾਂ ਦੀ।
ਇਹਦੀ ਪੰਜ ਸਾਲ ਦੀ ਸਿਉਂਕ ਲੱਗਣ ਦੀ ਗਾਰੰਟੀ ਹੈ ਤੇ ਬਾਕੀ ਹੈ ਵੀ ਸਾਰੀ ਵੁਡਨ ਹੈ, ਇਹ ਸਾਰੀ ਟਾਹਲੀ ਲੱਕੜ ਹੈ।
ਹੂੰ
ਸਾਰੀ ਨਾਲ ਬੈੱਡ ਹੋ ਗਿਆ, ਟਾਹਲੀ ਲੱਕੜ ਦੇ ਵਿੱਚ ਬਣਿਆ ਹੋਇਆ, ਨਾਲ ਦੋਨੋਂ ਬੰਨੇ ਆਪਣੇ ਸੈਟੀਆਂ ਹੋ ਗਈਆਂ ਜੀ ਇਹਦੇ।
ਹੂੰ ਠੀਕ ਹੈ। ਆ ਲੱਗੀਆਂ ਜਿਹੜੀਆਂ ਗੱਦਾ ਹੋਊ ਵਿੱਚ ਬਾਈ?
ਹਾਂਜੀ ਹਾਂ, ਗੱਦਾ ਵਿੱਚ ਹੈਗਾ, ਵਧੀਆ ਕੰਪਨੀ ਦਾ ਗੱਦਾ, ਸਤਾਰਾਂ ਅਠਾਰਾਂ ਹਜ਼ਾਰ ਦਾ ਇਕੱਲਾ ਗੱਦਾ ਜਿਹੜਾ ਇਹਦੇ ਆਪਾਂ ਵਿੱਚ ਦੇਵਾਂਗੇ।
ਹੂੰ ਅਠਾਰਾਂ ਵੀਹ ਹਜ਼ਾਰ ਦਾ ਹੈਗਾ ਗੱਦਾ ਬਾਈ, ਸਹੀ ਗੱਲ।
ਹਾਂ, ਗੱਦਾ ਹੈਗਾ ਜੀ। ਤੇ ਨਾਲ ਹੀ ਡਰੈਸਿੰਗ ਹੈਗਾ, ਇਹਦੇ ਸ਼ੀਸ਼ਾ ਪਾਉਣ ਵਾਲਾ, ਸ਼ੀਸ਼ਾ ਪਾ ਕੇ ਦੇਵਾਂਗੇ, ਸਾਰਾ ਕੰਪਲੀਟ ਕਰਕੇ ਦੇਵਾਂਗੇ।
ਹੂੰ ਸਟੋਰੇਜ ਵਾਲੀ ਆ।
ਸਟੋਰੇਜ ਵਾਲਾ, ਚਾਰ ਥੱਲੇ ਤੇ ਦਰਾਜ ਪਏ ਹੋਏ ਨੇਗੇ।
ਹਾਂਜੀ, ਠੀਕ ਹੈ।
ਨਾਲ ਆ ਟੀਵੀ ਵਾਲਾ ਹੈਗਾ ਜੀ।
ਆਹ ਟੀਵੀ ਕੰਸੋਲ ਨਾਲ ਆ ਗਿਆ ਬਾਈ।
ਆਹ ਟੀਵੀ ਕੰਸੋਲ ਨਾਲ ਉੱਪਰ ਐਲਈਡੀ ਰੱਖਣ ਵਾਸਤੇ ਕੋਈ ਸਜਾਵਟ ਵਾਲੀ ਚੀਜ਼ ਰੱਖਣੀ। ਇਹ ਮੈਂ ਆਪਣਾ ਟਾਹਲੀ ਦੀ ਲੱਕੜ ਦੇ ਵਿੱਚ ਬਣਿਆ ਹੋਇਆ ਡਾਈਨਿੰਗ ਟੇਬਲ ਹੈ, ਇਹ ਤੇ ਵੀ ਸਾਰਾ ਪਿੱਤਲ ਦਾ ਕੰਮ ਹੋਇਆ, ਟੌਪ ਤੇ ਵੀ ਇਹ, ਹਾਂ, ਇਹਦੇ ਉੱਤੇ ਵੀ ਸ਼ੀਸ਼ਾ ਰੱਖ ਕੇ ਦੇਵਾਂਗੇ ਤੁਹਾਨੂੰ, ਵਿੱਚ ਇਹਦੇ 'ਚ ਸ਼ੀਸ਼ਾ ਪਊਗਾ।
ਹੂੰ ਪਿੱਤਲ ਸਾਰੇ ਕਿਤੇ ਲੱਗਿਆ ਹੋਇਆ ਨਾ ਬਾਈ। ਇਹਦੇ ਉੱਪਰ ਹਜੇ ਸ਼ੀਸ਼ਾ ਲੱਗੂ ਬਾਈ।
ਹਾਂਜੀ ਹਾਂਜੀ।
ਪਿੱਤਲ ਦੇਖੋ ਵੀ ਕਿਵੇਂ ਜੜਿਆ ਹੋਇਆ ਬੰਦੇ ਨੇ। ਪਿੱਤਲ ਵੀ ਕਈ ਭਾਂਤ ਦਾ ਹੁੰਦਾ, ਜਿਹੜਾ ਆਹ ਪਿੱਤਲ ਲਾਇਆ ਪੂਰੀ ਚੰਗੀ ਕੁਆਲਿਟੀ ਦਾ ਹੋਇਆ, ਕਿਉਂਕਿ ਗਾਰੰਟੀ ਦੇ ਰਿਹਾ ਬੰਦੇ ਪੰਜ ਸਾਲ ਦੀ। ਬਣਾਈਏ ਜੀ।
ਇਹ ਸਾਰਾ ਜਿਹੜਾ ਸੈਟਅਪ ਆ, ਮਾਰਕੀਟ ਪ੍ਰਾਈਸ ਦੀ ਗੱਲ ਕਰੀਏ, ਟਾਹਲੀ ਦਾ ਸਮਾਨ ਜੇ ਆਪਾਂ ਤਿਆਰ ਕਰਦੇ ਸਾਢੇ ਤਿੰਨ ਚਾਰ ਲੱਖ ਦਾ ਤਿਆਰ ਹੁੰਦਾ।
ਹਾਂਜੀ,
ਜਿਹੜਾ ਆਪਣਾ ਇਹ ਪੈਕੇਜ ਰੈਡੀ ਕੀਤਾ, ਇਹ ਦੋ ਲੱਖ ਪੰਦਰਾਂ ਹਜ਼ਾਰ ਦਾ ਪੈਕੇਜ ਹੈ ਸਾਰਾ ਸਨੇ ਡਾਈਨਿੰਗ ਟੇਬਲ।
ਇੰਨਾ ਸਸਤਾ ਕਿਵੇਂ ਕਰਤਾ ਬਾਈ?
ਇਹ ਇੰਨਾ ਸਸਤਾ ਤਾਂ ਕਰਤਾ ਜੀ, ਇਹ ਪੰਜਾਬੀ ਵਿਰਸੇ ਵਾਲੀ ਚੀਜ਼ ਹੈ, ਸਾਨੂੰ ਐ ਹਰ ਇੱਕ ਦੇ ਘਰੇ ਲੱਗੇ ਤੇ ਗਾਹਕ ਬਣਾਉਣ ਵਾਲੀ ਗੱਲ ਹੀ ਹੈਗੀ।
ਹੂੰ ਹੂੰ ਗਾਹਕ ਬਣਾਉਣਾ ਬਸ। ਠੀਕ ਹੈ ਜੀ।
ਬਾਕੀ ਇਹਦੀ ਡਿਲੀਵਰੀ ਵੀ ਫ੍ਰੀ ਹੈ।
ਅੱਛਾ, ਡਿਲੀਵਰੀ ਵੀ ਨਾਲ ਫਰੀ ਆ।
ਹਾਂ, ਦੋ ਪੰਦਰਾਂ ਦੇ ਵਿੱਚ ਤੁਹਾਨੂੰ ਡਿਲੀਵਰੀ ਅਸੀਂ ਫ੍ਰੀ ਕਰਕੇ ਦੇਵਾਂਗੇ ਆਲ ਪੰਜਾਬ ਦੀ।